ਅਕਿਰਤਘਣ ਇਨਸਾਨ, ਤੂੰ ਮੇਰੀ ਇੱਕ ਗੱਲ ਨੂੰ ਨਾ ਧਿਆਨ ਨਾਲ ਸੁਣ ਲੈ। ਮੈਂ ਤੈਨੂੰ ਬਹਿਣ ਵਾਸਤੇ ਛਾਂ ਦਿੱਤੀ ਤੇ ਖਾਣ ਨੂੰ ਮਿੱਠੇ ਮਿੱਠੇ ਫਲ ਤੇ ਧਰਤੀ ਤੇ ਜਿਉਣ ਵਾਸਤੇ ਮਹਿੰਗੇ ਮੁੱਲ ਦੀ ਆਕਸੀਜਨ। ਮੇਰੇ ਬਗੈਰ ਤੇਰਾ ਨਾ ਇੱਕ ਪਲ ਵੀ ਨਹੀਂ ਸਰਨਾ। ਆਖਰੀ ਸਮੇਂ ਤੇ ਵੀ ਮੈਂ ਤੇਰੇ ਕੰਮ ਆਉਣਾ, ਪਰ ਤੂੰ ਮੇਰੇ ਨਾਲ ਜੋ ਇਹ ਨਜਾਇਜ਼ ਧੱਕਾ ਕੀਤਾ ਹੈ, ਇਹ ਮੈਂ ਕਦੇ ਵੀ ਨਹੀਂ ਭੁੱਲ ਸਕਦਾ। ਤੂੰ ਮੈਨੂੰ ਅੱਗ ਲਾਉਣ ਤੋਂ ਪਹਿਲਾਂ ਇੱਕ ਵਾਰੀ ਕੁਝ ਤਾਂ ਸੋਚ ਵਿਚਾਰ ਲੈਂਦਾ। ਤੂੰ ਇੰਨਾ ਅਕਿਰਤਘਣ ਕਿਉਂ ਹੋ ਗਿਆ? ਕਹਿੰਦੇ ਨੇ ਕਿ ਜਿਹੜਾ ਕਿਸੇ ਦੇ ਕੀਤੇ ਅਹਿਸਾਨਾਂ ਨੂੰ ਭੁੱਲ ਜੇ, ਉਸ ਨੂੰ ਅਕਿਰਤਘਣ ਕਹਿੰਦੇ ਨੇ। ਇਨਸਾਨ ਨੂੰ ਮੈਂ ਕੀ ਆਖਾਂ, ਇਹ ਕੀਤੇ ਅਹਿਸਾਨ ਤਾਂ ਭੁੱਲਣੇ ਹੀ ਭੁੱਲਣੇ ਨੇ। ਇਹ ਸਗੋਂ ਮੈਨੂੰ ਅੱਗਾਂ ਲਾ ਲਾ ਕੇ ਸਾੜ ਰਿਹਾ। ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਨੂੰ ਸੋਝੀ ਆ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।